ਜਿਹੜਾ ਤੁਸੀਂ ਜਿਹਦੇ ਬਾਰੇ ਕਰ ਰਹੇ ਹੋ, ਇਹ ਕਮਲਜੀਤ ਸਿੰਘ ਉਰਫ ਰਾਹੁਲ ਦਾਤਰ, ਪੁੱਤਰ ਗੁਰਜਿੰਦਰ ਸਿੰਘ, ਵਾਸੀ ਪ੍ਰੇਮ ਨਗਰ, ਬੋਹੜਵਾਲ, ਬਟਾਲਾ। ਇਹ ਇੱਕ ਕ੍ਰਿਮੀਨਲ ਟਾਈਪ ਦਾ ਵਿਅਕਤੀ ਹੈ, ਜਿਹਦੇ ਤੇ ਤਿੰਨ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ ਨੌਂ ਤਿੰਨ ਸੌ ਸੱਤ ਦੇ ਤੇ ਨਾਲ ਆਰਮਜ਼ ਐਕਟ ਦੇ ਤਹਿਤ ਦਰਜ ਮੁਕੱਦਮੇ ਦਰਜ ਨੇ। ਕੱਲ ਐਸਐਚਓ ਸਿਵਲ ਲਾਈਨ ਨੇ ਨਾਕਾ ਲਗਾਇਆ ਹੋਇਆ ਸੀ, ਉਸ ਦੌਰਾਨ ਅ, ਅ, ਗੱਡੀਆਂ ਦੀ ਚੈਕਿੰਗ ਕਰ ਰਹੇ, ਉਸ ਦੌਰਾਨ ਇਹਨੂੰ ਅਰੈਸਟ ਕੀਤਾ, ਜਿਹਨੂੰ ਮੁਕੱਦਮਾ ਨੰਬਰ ਜਿਹੜਾ ਸਾਡਾ ਹੈ ਤੇ ਇੱਕ ਸੌ ਸੱਤ ਸਿਵਲ ਲਾਈਨ ਦਾ ਬਾਰਾਂ ਚਾਰ ਪੱਚੀ ਦਾ, ਜਿਹਦੇ ਵਿੱਚ ਤਿੰਨ ਸੌ ਸੱਤ ਦਾ, ਉਹਦੇ ਵਿੱਚ ਇਹਦੀ ਅਰੈਸਟ ਪਾਈ ਹੈ। ਬਾਕੀ ਇਹਦੀ ਤਫਤੀਸ਼ ਜਿਹੜੀ ਹੈ, ਇਹਨੂੰ ਲਿਆ ਕੇ ਦੀ ਪੁਲਿਸ ਰਿਮਾਂਡ ਲੈ ਕੇ ਇਹਦੀ ਤਫਤੀਸ਼ ਜਿਹੜੀ ਆ ਅੱਗੇ ਅਮਲ 'ਚ ਲਿਆਵਾਂਗੇ।
ਕਿੰਨਾ ਕੁ ਖਤਰਾ?
ਇਹ ਕਾਫੀ ਇਹਦੇ ਤੇ ਨੌ ਪਰਚੇ ਜਿਹੜੇ ਆ ਉਹ ਤਿੰਨ ਸੌ ਸੱਤ ਦੇ ਔਰ ਆਰਮਜ਼ ਐਕਟ ਦੇ ਦਰਜ ਹੈ। ਇਹ ਕਾਫੀ ਕ੍ਰਿਮੀਨਲ ਹੈ।
ਇਹ ਕਿਸੇ ਗੈਂਗ ਦਾ ਕੰਮ ਕਰਦਾ ਜਾਂ ਇਕੱਲਾ ਹੀ?
ਇਹ ਇਕੱਲੇ ਕੰਮ ਕਰਦੇ ਆ, ਗੈਂਗ ਵਾਲਿਆਂ ਲਈ ਇਹਦੀ ਪੁੱਛਗਿੱਛ ਚੱਲਦੀ ਹੈ, ਉਹ ਬਾਅਦ ਚ ਦੱਸਾਂਗੇ। ਅਦਰਵਾਈਜ਼ ਹਾਲੇ ਤੇ ਇਹਨੂੰ ਅਰੈਸਟ ਕੀਤਾ।
ਕਿੰਨੀ ਕੁ ਵੱਡੀ ਕਾਮਯਾਬੀ ਗਿਣਿਆ ਜਾਂਦਾ ਜਾਂ ਇਹਦੇ ਰਿਮਾਂਡ ਤੋਂ ਹੋਰ ਕੀ ਕੀ ਖੁਲਾਸੇ ਹੋਣ ਦੀ ਉਮੀਦ ਹੈ?
ਇਹ ਦੇਖੋ, ਇਹਦੇ ਤੋਂ ਜੋ ਵੀ ਤੇ ਜਿਸ ਤਰ੍ਹਾਂ ਲੱਗ ਰਹੇ ਤੇ ਤਿੰਨ ਐਨਡੀਪੀਐਸ ਦੇ ਔਰ ਨੌ ਤਿੰਨ ਸੌ ਸੱਤ ਦੇ ਪਰਚੇ ਦਰਜ ਹੈ। ਬਾਕੀ ਪੁੱਛਗਿੱਛ ਦੌਰਾਨ ਜੋ ਰਿਮਾਂਡ ਲੈ ਕੇ ਜੋ ਵੀ ਸਾ- ਸਾਹਮਣੇ ਆਉਣਗੇ, ਤੁਹਾਨੂੰ ਦੱਸਾਂਗੇ।